ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਆਸ਼ੀਸ਼ ਦੇਵੇ। ਅੱਜ ਆਪਾਂ ਸਿੱਖਾਂਗੇ ਸ਼ਬਦ ਦੇ ਬਾਰੇ, ਕਿਉਂਕਿ ਬਾਈਬਲ ਦੇ ਵਿੱਚ ਸਾਨੂੰ ਦੱਸਿਆ ਗਿਆ ਆ ਕਿ ਅਸੀਂ ਕਿਹਨੂੰ ਮੰਨਣਾ ਹੈ। ਬਾਈਬਲ ਦੇ ਵਿੱਚ ਲਿਖਿਆ ਗਿਆ ਕਿ ਅਸੀਂ ਸ਼ਬਦ ਦੀ ਬੰਦਗੀ ਕਰਨੀ ਹੈ, ਉਹ ਸ਼ਬਦ ਦੇ ਪਿੱਛੇ ਚੱਲਣਾ ਹੈ। ਤੇ ਅੱਜ ਅਸੀਂ ਉਸੇ ਸ਼ਬਦ ਦੇ ਬਾਰੇ ਸਿੱਖਾਂਗੇ ਕਿ ਵਚਨ ਦੇ ਵਿੱਚ ਸ਼ਬਦ ਦੇ ਬਾਰੇ ਕੀ ਲਿਖਿਆ ਹੈ। ਪੜਾਂਗੇ ਸੰਤ ਯੂਹੰਨਾ ਦੀ ਅੰਜੀਲ, ਉਹਦਾ 1 ਬਾਬ ਦੀ 1 ਆਇਤ। ਆਦਿ ਵਿੱਚ ਸ਼ਬਦ ਹੀ, ਸ਼ਬਦ ਪਰਮੇਸ਼ਰ ਦੇ ਨਾਲ ਹੀ ਅਤੇ ਸ਼ਬਦ ਹੀ ਪਰਮੇਸ਼ਰ ਸੀ। ਸਭ ਕੁਝ ਉਸ ਦੇ ਰਾਹੀਂ ਰਚਿਆ ਗਿਆ ਅਤੇ ਉਸ ਤੋਂ ਬਿਨਾਂ ਕੁਝ ਵੀ ਨਹੀਂ ਸੀ ਰਚਿਆ ਗਿਆ। ਉਸ ਵਿੱਚ ਜੀਵਨ ਸੀ ਤੇ ਉਹ ਜੀਵਨ ਇਨਸਾਨ ਦਾ ਚਾਨਣ ਸੀ। ਹਾਲੇਲੂਇਆ। ਇੱਕ ਵਚਨ ਦੇ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਹੀ, ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ ਤੇ ਸ਼ਬਦ ਹੀ ਪਰਮੇਸ਼ਰ ਸੀ। ਹਾਲੇਲੂਇਆ। ਸੋ ਅਸੀਂ ਵੇਖਦੇ ਹਾਂ ਜਦੋਂ ਪੁਰਾਣੇ ਨੇਮ ਵਿੱਚ ਉਤਪਤੀ ਕਿਤਾਬ ਉਹਦਾ 1 ਬਾਬ ਦੀ 1 ਆਇਤ 'ਚ ਲਿਖਿਆ ਕਿ ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਬਣਾਇਆ। ਧਰਤੀ ਬੇਡੋਲ ਔਰ ਵੀਰਾਨ ਸੀ, ਸੁਨਸਾਨ ਉੱਤੇ ਹਨੇਰਾ ਸੀ ਤੇ ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਮੰਡਰਾਉਂਦਾ ਹੈ। ਪਰਮੇਸ਼ਰ ਨੇ ਕਿਹਾ ਚਾਨਣ ਹੋਵੇ ਤੇ ਚਾਨਣ ਹੋ ਗਿਆ। ਭਾਵ ਕਿ ਆਤਮਾ ਪਾਣੀਆਂ ਦੇ ਉੱਤੇ ਹੀ ਪਰਮੇਸ਼ਰ ਦਾ ਸ਼ਬਦ ਬੋਲਿਆ ਗਿਆ ਤੇ ਸਭ ਕੁਝ ਬਣਦਿਆ ਗਿਆ। ਰੋਸ਼ਨੀ ਬਣ ਗਈ, ਚੰਦ ਬਣ ਗਏ, ਤਾਰੇ ਬਣ ਗਏ, ਸਭ ਕੁਝ ਸ਼ਬਦ ਦੇ ਦੁਆਰਾ ਬਣਿਆ ਗਿਆ। ਹਾਲੇਲੂਇਆ, ਹਾਲੇਲੂਇਆ। ਤਾਂ ਫਿਰ ਵਚਨ 'ਚ ਲਿਖਿਆ, ਜਦੋਂ ਅਸੀਂ ਅੱਗੇ ਪੜ੍ਹਦੇ ਹਾਂ ਸੰਤ ਯੂਹੰਨਾ ਦੀ ਅੰਜੀਲ ਉਹਦਾ 1 ਬਾਬ ਤੇ ਉਹਦੀ 13 ਆਇਤ ਵਿੱਚ ਲਿਖਿਆ। ਹਾਲੇਲੂਇਆ। 1 ਬਾਬ ਉਹਦੀ 13 ਆਇਤ ਵਿੱਚ ਲਿਖਿਆ ਕਿ ਨਾ ਹੀ ਉਹ ਲਹੂ ਤੋਂ, ਨਾ ਸਰੀਰਕ ਇੱਛਾ ਨਾਲ ਤੇ ਨਾ ਮਨੁੱਖਾਂ ਦੀ ਇੱਛਾ ਨਾਲ, ਪਰ ਉਹ ਪਰਮੇਸ਼ਰ ਤੋਂ ਪੈਦਾ ਹੋਏ। ਵੇਖੋ ਵਚਨ 'ਚ ਲਿਖਿਆ ਕਿ ਨਾ ਉਹ ਸ਼ਬਦ ਲਹੂ ਦੇ ਦੁਆਰਾ ਪੈਦਾ ਹੋਇਆ, ਨਾ ਸਰੀਰਕ ਇੱਛਾ ਦੇ ਨਾਲ ਤੇ ਨਾ ਹੀ ਕਿਸੇ ਮਨੁੱਖਾਂ ਦੀ ਇੱਛਾ ਦੇ ਨਾਲ ਪੈਦਾ ਹੋਏ, ਪਰ ਉਹ ਪਰਮੇਸ਼ਰ ਤੋਂ ਪੈਦਾ ਹੋਏ। ਹਾਲੇਲੂਇਆ। ਤੇ ਅੱਗੇ ਵਚਨ 'ਚ ਲਿਖਿਆ 14 ਵਚਨ ਦੇ ਵਿੱਚ ਕਿ ਸ਼ਬਦ ਦੇਹਧਾਰੀ ਹੋ ਗਿਆ ਅਤੇ ਸਾਡੇ ਵਿੱਚ ਰਿਹਾ। ਅਸੀਂ ਉਹਦੀ ਉਹ ਮਹਿਮਾ ਦੇਖੀ, ਉਹ ਮਹਿਮਾ ਜੋ ਪਿਤਾ ਦੇ ਇਕਲੌਤੇ ਪੁੱਤਰ ਦੀ ਹੈ, ਜੋ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਸੀ। ਹਾਲੇਲੂਇਆ। ਵੇਖੋ ਵਚਨ 'ਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਗਿਆ, ਭਾਵ ਸ਼ਬਦ ਨੇ ਇੱਕ ਧਰਤੀ ਦੇ ਉੱਤੇ ਸਰੀਰ ਲਿਆ। ਹਾਲੇਲੂਇਆ। ਸ਼ਬਦ ਨੇ ਧਰਤੀ ਦੇ ਉੱਤੇ ਇੱਕ ਸਰੀਰ ਲਿਆ। ਹੁਣ ਆਪਾਂ ਵੇਖਾਂਗੇ ਕਿ ਕਦੋਂ ਸ਼ਬਦ ਨੇ ਧਰਤੀ ਦੇ ਉੱਤੇ ਸਰੀਰ ਲਿਆ। ਪੜਾਂਗੇ ਆਪਾਂ ਲੂਕਾ ਦੀ ਅੰਜੀਲ ਉਹਦਾ 1 ਬਾਬ ਤੇ ਉਹਦੀ 26 ਆਇਤ ਵਿੱਚ। ਲੂਕਾ ਦੀ ਅੰਜੀਲ 1 ਬਾਬ ਉਹਦੀ 26 ਆਇਤ ਵਿੱਚ, ਜਿਹਦੇ ਵਿੱਚ ਲਿਖਿਆ ਕਿ 6ਵੇਂ ਮਹੀਨੇ ਪਰਮੇਸ਼ਰ ਨੇ ਜਿਬਰਾਈਲ ਦੂਤ ਨੂੰ ਨਾਸਰਤ ਨਾਮ ਦੇ ਗਲੀਲ ਦੇ ਇੱਕ ਨਗਰ ਦੇ ਵਿੱਚ ਇੱਕ ਕੁਆਰੀ ਦੇ ਕੋਲੋਂ ਭੇਜਿਆ, ਜਿਹਦੀ ਮੰਗਣੀ ਦਾਊਦ ਦੇ ਵੰਸ਼ ਨਾਲ ਹੋਈ ਸੀ। ਉਸ ਕੁਆਰੀ ਦਾ ਨਾਮ ਸੀ ਮਰੀਅਮ। ਹਾਲੇਲੂਇਆ। ਵੇਖੋ, ਪ੍ਰਭੂ ਦੇ ਵਚਨ 'ਚ ਲਿਖਿਆ, 6ਵੇਂ ਮਹੀਨੇ, 6ਵੇਂ ਮਹੀਨੇ ਪਰਮੇਸ਼ਰ ਨੇ ਆਪਣੇ ਇੱਕ ਦੂਤ ਨੂੰ, ਜਿਹਦਾ ਨਾਂ ਜਿਬਰਾਇਲ ਹੈ, ਉਹਨੂੰ ਇੱਕ ਕੁਆਰੀ ਦੇ ਕੋਲ ਪਿੰਡ ਨਾਸਰਤ ਦੇ ਵਿੱਚ ਭੇਜਿਆ। ਉਸ ਕੁਆਰੀ ਦਾ ਨਾਮ ਕੀ? ਮਰੀਅਮ। ਤੇ ਉਹਦੀ ਮੰਗਣੀ ਕਿਹਦੇ ਨਾਲ ਹੋਈ? ਯੂਸਫ ਦੇ ਘਰਾਣੇ ਦੇ ਨਾਲ ਹੋਈ ਸੀ। Hallelujah, hallelujah. ਅਤੇ ਸਵਰਗਦੂਤ ਨੇ ਉਹਦੇ ਕੋਲ ਅੰਦਰ ਆਣ ਕੇ ਉਹਨੂੰ ਕਿਹਾ, ਆਨੰਦ ਅਤੇ ਜੈ ਤੇਰੀ ਹੋਵੇ, ਕਿਉਂਕਿ ਤੇਰੇ ਉੱਤੇ ਕਿਰਪਾ ਹੋਈ ਹੈ, ਪ੍ਰਭੂ ਤੇਰੇ ਨਾਲ ਹੈ। ਵੇਖੋ, ਸਵਰਗਦੂਤ ਉਹਦੇ ਕੋਲ ਆਇਆ। ਸਵਰਗਦੂਤ ਨੇ ਸੁਨੇਹਾ ਲੈ ਕੇ ਆਇਆ ਇਸ ਸ਼ਬਦ ਦਾ। ਸ਼ਬਦ ਦਾ ਸੁਨੇਹਾ ਕੀ ਲੈ ਕੇ ਆਇਆ? ਸਵਰਗਦੂਤ ਨੇ ਆਣ ਕੇ ਮਾਤਾ ਮਰੀਅਮ ਨੂੰ ਕਿਹਾ ਕਿ ਆਨੰਦ ਅਤੇ ਜੈ ਤੇਰੀ ਹੋਵੇ, ਕਿਉਂਕਿ ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਹੈ। ਹਾਲੇਲੂਇਆ। ਪਰ ਜਦੋਂ ਉਹਨੇ ਕਿਹਾ ਕਿ ਪਰਮੇਸ਼ਰ ਦੀ ਤੇਰੇ ਉੱਤੇ ਕਿਰਪਾ ਹੋਈ ਹੈ, ਤੇ ਉਹ ਘਬਰਾਈ। ਵਚਨ ਦੇ ਵਿੱਚ ਲਿਖਿਆ, ਉਹ ਬਹੁਤ ਘਬਰਾਈ ਤੇ ਉਹ ਸੋਚਣ ਲੱਗੀ ਵੀ ਇਹ ਕਿਹੋ ਜਿਹੀ ਵਧਾਈ ਹੈ। ਹਾਲੇਲੂਇਆ। ਕਿਉਂਕਿ ਉਹਨੇ ਸੋਚਿਆ ਵੀ ਇਹ ਮੈਨੂੰ ਕਿੱਦਾਂ ਦੀ ਵਧਾਈ ਦੇ ਰਿਹਾ, ਕਿਉਂਕਿ ਉਹ ਕੁਆਰੀ। ਤੇ ਕਿਹਾ ਵੀ ਜੈ ਤੇਰੀ ਹੋਵੇ। ਦੂਤ ਨੇ ਉਹਨੂੰ ਫਿਰ ਆਖਿਆ, ਹੇ ਮਰੀਅਮ, ਤੂੰ ਨਾ ਡਰ, ਕਿਉਂ ਜੋ ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਹੈ। ਵੇਖੋ, ਦੂਤ ਨੇ ਉਹਨੂੰ ਕਿਹਾ ਕਿ ਮਰੀਅਮ, ਤੂੰ ਨਾ ਸੋਚ ਤੇ ਨਾ ਡਰ ਤੇ ਨਾ ਘਬਰਾ, ਕਿਉਂਕਿ ਤੇਰੇ ਉੱਤੇ ਪਰਮੇਸ਼ਰ ਦੀ ਕਿਰਪਾ ਹੋਈ ਹੈ। ਹਾਲੇਲੂਇਆ। ਅਤੇ ਵੇਖ, ਤੂੰ ਗਰਭਵਤੀ ਹੋਵੇਂਗੀ ਅਤੇ ਇੱਕ ਪੁੱਤਰ ਜਣੇਗੀ ਅਤੇ ਤੂੰ ਉਹਦਾ ਨਾਮ ਯੀਸ਼ੂ ਰੱਖੀਂ। ਦੂਤ ਨੇ ਉਹਨੂੰ ਕਿਹਾ, ਵੇਖ, ਤੂੰ ਇੱਕ ਪੁੱਤ ਗਰਭਵਤੀ ਹੋਵੇਂਗੀ ਤੇ ਇੱਕ ਪੁੱਤਰ ਜਣੇਗੀ ਤੇ ਤੂੰ ਉਹਦਾ ਨਾਮ ਕੀ ਰੱਖੀਂ? ਯੀਸ਼ੂ ਰੱਖੀਂ। ਭਾਵ ਕਿ ਉਹਦਾ ਸ਼ਬਦ ਦਾ ਨਾਂ ਕੀ ਰੱਖੀਂ? ਯੀਸ਼ੂ ਰੱਖੀਂ। Hallelujah, hallelujah. ਇਹ ਦੂਤ ਨੇ ਕਿਹਾ ਕਿ ਉਹਦਾ ਨਾਂ ਕੀ ਰੱਖੀਂ? ਯੀਸ਼ੂ। ਅੱਗੇ 32 ਆਇਤ ਵਿੱਚ ਲਿਖਿਆ ਕਿ ਉਹ ਮਹਾਨ ਹੋਵੇਗਾ ਅਤੇ ਅਤਿ ਮਹਾਨ ਦਾ ਪੁੱਤਰ ਕਹਾਵੇਗਾ ਅਤੇ ਪ੍ਰਭੂ ਪਰਮੇਸ਼ਰ ਉਹਦੇ ਪਿਤਾ ਦਾਊਦ ਦਾ ਸਿੰਘਾਸਨ ਉਹਨੂੰ ਦੇਵੇਗਾ। ਹਾਲੇਲੂਇਆ। ਤੇ ਉਹ ਸਦੀਪਕ ਕਾਲ ਤੱਕ ਯਾਕੂਬ ਦੇ ਘਰਾਣੇ ਦੇ ਉੱਤੇ ਰਾਜ ਕਰੇਗਾ ਤੇ ਉਹਦੇ ਰਾਜ ਦਾ ਕਦੇ ਵੀ ਅੰਤ ਨਾ ਹੋਵੇਗਾ। ਵੇਖੋ, ਮਰੀਅਮ ਨੂੰ ਸਭ ਕੁਝ ਦੂਤ ਨੇ ਦੱਸ ਦਿੱਤਾ ਕਿ ਅਤਿ ਮਹਾਨ ਦੀ ਸਾਇਆ ਤੇਰੇ ਉੱਤੇ ਵਾਸ ਕਰੇਗੀ ਤੇ ਜਿਹੜਾ ਜਨਮ ਲਵੇਗਾ ਉਹ ਪਰਮੇਸ਼ਰ ਦਾ ਪੁੱਤਰ ਕਹਾਵੇਗਾ। ਤੇ ਦੂਤ ਨੇ ਕਿਹਾ ਕਿ ਮਰੀਅਮ ਨੂੰ ਕਿਹਾ ਕਿ ਉਹਦਾ ਨਾਂ ਤੂੰ ਕੀ ਰੱਖੀਂ? ਯੀਸ਼ੂ ਰੱਖੀਂ। Hallelujah, hallelujah. ਤੇ ਵੇਖੋ ਫਿਰ ਜਦੋਂ ਅਸੀਂ ਅੱਗੇ ਵੇਖਦੇ ਹਾਂ, ਜਦੋਂ ਪ੍ਰਭੂ ਦਾ ਜਨਮ ਹੋਇਆ, ਵੇਖੋ ਇਹ ਵਚਨ ਫਿਰ ਮੁੜ ਕੇ, ਕਿਉਂਕਿ ਮੰਗਣੀ ਯੂਸਫ ਦੇ ਨਾਲ ਉਹਦੀ ਮਾਤਾ ਮਰੀਅਮ ਦੀ ਹੋਈ ਸੀ। ਹਾਲੇਲੂਇਆ। ਕਿਉਂਕਿ ਮਰੀਅਮ ਨੇ ਕਿਹਾ ਕਿ ਮੈਂ ਤੇ ਕਿਸੇ ਪੁਰਸ਼ ਨੂੰ ਜਾਣਦੀ ਨਹੀਂ ਅਜੇ। ਪਰ ਦੂਤ ਨੇ ਕੀ ਕਿਹਾ ਕਿ ਅਤਿ ਮਹਾਨ ਦੀ ਸਾਇਆ ਤੇਰੇ ਉੱਤੇ ਵਾਸ ਕਰੇਗੀ।
Hallelujah, hallelujah. ਭਾਵ ਕਿ ਇਹੀ ਵਚਨ ਮੁੜ ਕੇ ਜਦੋਂ ਯੂਸਫ ਨੂੰ ਪਤਾ ਲੱਗਾ ਤੇ ਯੂਸਫ ਮਰੀਅਮ ਦਾ ਘਰ ਵਾਲਾ, ਮੰਗੇਤਰ ਉਹਦਾ, ਉਹ ਵੀ ਚਿੰਤਾ ਦੇ ਵਿੱਚ ਪਿਆ ਸੀ ਵੀ ਮੈਂ ਹੁਣ ਕੀ ਕਰਾਂ। ਪਰ ਜਦੋਂ ਇਹਨਾਂ ਚਿੰਤਾ ਵਿੱਚ ਪਿਆ ਸੀ ਵੀ ਚਲੋ ਮੈਂ ਇਹਨੂੰ ਚੁੱਪ ਕਰਕੇ ਛੱਡ ਦਿੰਨਾ ਆ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦਾ ਦੂਤ ਉਹਦੇ ਕੋਲ ਆਇਆ। ਉਹ ਯੂਸਫ ਨੂੰ ਕਿਹਾ ਕਿ ਹੇ ਯੂਸਫ, ਤੂੰ ਨਾ ਡਰ, ਕਿਉਂਕਿ ਮਰੀਅਮ ਪਵਿੱਤਰ ਆਤਮਾ ਤੋਂ ਗਰਭਵਤੀ ਹੈ, ਤੂੰ ਚਿੰਤਾ ਨਾ ਕਰ ਤੇ ਉਹਨੂੰ ਆਪਣੇ ਘਰ ਲੈ ਆ। ਤੇ ਵਚਨ ਦੇ ਵਿੱਚ ਲਿਖਿਆ ਕਿ ਯੂਸਫ ਉਹਨੂੰ ਆਪਣੇ ਘਰ ਲੈ ਆਇਆ। ਓਨਾ ਚਿਰ ਉਹਦੇ ਨਜ਼ਦੀਕ ਨਹੀਂ ਗਿਆ ਜਿੰਨਾ ਚਿਰ ਪੁੱਤਰ ਨੇ, ਉਹ ਸ਼ਬਦ ਨੇ ਜਨਮ ਨਹੀਂ ਲੈ ਲਿਆ। ਹਾਲੇਲੂਇਆ। ਤੇ ਵੇਖੋ ਵਚਨ ਦੇ ਫਿਰ ਵਿੱਚ ਵੀ ਲਿਖਿਆ ਕਿ ਜਦੋਂ ਹੈਰੋਦੇਸ਼ ਨੇ ਇੱਕ ਹੈਰੋਦੇਸ਼ ਰਾਜੇ ਦੇ ਦਿਨੀ ਉਹਨੇ ਇੱਕ ਨਾਂ ਲਿਖਾਈ ਕੱਢੀ ਕਿ ਸਾਰੀ ਦੁਨੀਆ ਦੇ ਨਾਂ ਲਿਖੇ ਜਾਣ। ਤੇ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਮਰੀਅਮ ਤੇ ਯੂਸਫ ਵੀ ਨਾਂ ਲਿਖਾਉਣ ਲਈ ਗਏ। ਕਿੱਥੇ? ਆਪਣੇ ਨਗਰ ਦੇ ਵਿੱਚ, ਬੈਤਲਹਮ ਦੇ ਵਿੱਚ। ਤੇ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਗਏ ਤੇ ਫਿਰ ਜਦੋਂ ਉੱਥੇ ਗਏ ਤੇ ਉਹਨਾਂ ਨੂੰ ਕੋਈ ਮੰਨ ਲਾ ਕਿ ਕੋਈ ਰਹਿਣ ਦੇ ਲਈ ਜਗ੍ਹਾ ਨਹੀਂ ਮਿਲੀ, ਕਿਉਂਕਿ ਮਰੀਅਮ ਦੇ ਜਨਮ ਦੇ ਦਿਨ ਪੂਰੇ ਹੋ ਗਏ। ਤੇ ਵਚਨ ਦੇ ਵਿੱਚ ਲਿਖਿਆ ਕਿ ਫਿਰ ਉਹਨਾਂ ਨੂੰ ਕੋਈ ਡੰਗਰਾਂ ਵਾਲਾ ਬਰਾਂਡਾ ਮਿਲਿਆ, ਉੱਥੇ ਫਿਰ ਉਹਨੇ ਪ੍ਰਭੂ ਨੂੰ ਜਨਮ ਦਿੱਤਾ। ਪ੍ਰਭੂ ਨੇ ਭਾਵ ਕਿ ਜਨਮ ਕਿੱਥੇ ਲਿਆ ਇਹਨੇ ਸ਼ਬਦ ਨੇ? ਖੁਰਲੀ ਦੇ ਵਿੱਚ। ਖੁਰਲੀ ਦੇ ਵਿੱਚ ਇਹ ਸ਼ਬਦ ਨੇ ਜਨਮ ਲਿਆ। ਪ੍ਰਭੂ ਇਹ ਸ਼ਬਦ ਸਭ ਤੋਂ ਡਾਊਨ ਜਗ੍ਹਾ ਤੇ ਚਲ ਗਿਆ। ਇਹ ਸ਼ਬਦ ਨੇ ਆਪਣੇ ਆਪ ਨੂੰ ਨੀਵਿਆਂ ਨਹੀਂ ਕੀਤਾ, ਇਹਨੇ ਆਪਣੇ ਆਪ ਨੂੰ ਇੰਨਾ ਡਾਊਨ ਕਰ ਲਿਆ ਕਿ ਖੁਰਲੀ ਦੇ ਵਿੱਚ ਪ੍ਰਭੂ ਪੈਦਾ ਹੋਇਆ। ਇਹ ਸ਼ਬਦ ਖੁਰਲੀ ਦੇ ਵਿੱਚ ਗਿਆ। ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਖੁਰਲੀ ਦੇ ਵਿੱਚ ਗਿਆ। ਕਿਹਦੇ ਕਰਕੇ? ਸਾਡੇ ਕਰਕੇ। ਤਾਂ ਕਿ ਹੁਣ ਅਸੀਂ ਇਸ ਸ਼ਬਦ ਨੂੰ ਪਹਿਚਾਣ ਕੇ, ਇਹਨੂੰ ਜਾਣ ਕੇ, ਇਹਦੇ ਪਿੱਛੇ ਲੱਗ ਕੇ ਤੇ ਇੱਕ ਮੁਕਤੀ ਪ੍ਰਾਪਤ ਕਰੀਏ। ਕਿਉਂਕਿ ਜਦੋਂ ਪ੍ਰਭੂ ਦਾ ਜਨਮ ਹੋਇਆ ਤੇ ਫਿਰ ਉੱਥੇ ਉਸ ਬੈਤਲਹਮ ਦੇ ਵਿੱਚ ਕੁਝ ਅਜਾਲੀ ਚਰਵਾਹੇ ਜਿਹੜੇ ਭੇਡਾਂ ਚਾਰਦੇ ਹੁੰਦੇ, ਉਹ ਰਾਤ ਨੂੰ ਰਾਖੀ ਕਰਦੇ ਸੀ ਆਪਣੀ ਭੇਡਾਂ ਦੀ। ਉਹਨਾਂ ਕੋਲੋਂ ਦੂਤ ਆਇਆ। ਦੂਤ ਨੇ ਆਣ ਕੇ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਇੱਕ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜਿਹੜੀ ਸਾਰੀ ਦੁਨੀਆ ਦੇ ਲਈ ਹੋਵੇਗੀ। ਵੇਖੋ, ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ, ਜਿਹੜਾ ਮਸੀਹ ਪ੍ਰਭੂ ਹੈ। ਦੂਤ ਨੇ ਆਣ ਕੇ ਅਜਾਲੀਆਂ ਨੂੰ ਕਿਹਾ, ਮਰੀਅਮ ਨੂੰ ਵੀ ਦੂਤ ਨੇ ਕਿਹਾ, ਯੂਸਫ ਨੂੰ ਵੀ ਦੂਤ ਨੇ ਕਿਹਾ। ਮੰਨ ਲਓ ਕਿ ਸਾਰਾ ਜਿੰਨਾ ਵੀ ਪ੍ਰਭੂ ਦਾ ਵਚਨ ਪੂਰਾ ਹੋ ਰਿਹਾ, ਸਭ ਦੂਤਾਂ ਦੇ ਦੁਆਰਾ ਪੂਰਾ ਹੋ ਰਿਹਾ। ਵੇਖੋ, ਕਿਸੇ ਬੰਦੇ ਦੇ ਦੁਆਰਾ ਨਹੀਂ ਪੂਰਾ ਹੋ ਰਿਹਾ। ਇਹ ਸਾਰਾ ਜੋ ਕੁਝ ਵਚਨ ਪੂਰਾ ਹੋਇਆ, ਸਾਰਾ ਦੂਤਾਂ ਦੇ ਦੁਆਰਾ ਹੋਇਆ। ਦੂਤ ਸਾਰੇ ਇਸ ਕੰਮ ਨੂੰ ਕਰ ਰਹੇ, ਕਿਉਂਕਿ ਜਦੋਂ ਉਹਨੇ ਦੂਤਾਂ ਨੇ ਦੱਸਿਆ, ਦੂਤ ਨੇ ਦੱਸਿਆ, ਵਚਨ ਦੇ ਵਿੱਚ ਲਿਖਿਆ ਕਿ ਦੂਤਾਂ ਦਾ ਇੱਕ ਜੱਥਾ, ਇੱਕ ਗਰੁੱਪ, ਇੱਕ ਦਲ ਸਵਰਗ ਤੋਂ ਉਤਰ ਕੇ ਆਣ ਕੇ ਤੇ ਮਹਿਮਾ ਕਰਨ ਲੱਗ ਪਿਆ ਪ੍ਰਭੂ ਦੇ ਜਨਮ ਦਿਨ ਦੀ।
ਤੇ ਫਿਰ ਉਹਨਾਂ ਜਾਲੀਆਂ ਨੇ ਜਾ ਕੇ ਵੇਖਿਆ ਤੇ ਜਾ ਕੇ ਜਿੱਦਾਂ ਦੂਤ ਨੇ ਦੱਸਿਆ ਕਿ ਤੁਹਾਡੇ ਲਈ ਇੱਕ ਨਿਸ਼ਾਨ ਹੋਵੇਗਾ, ਤੁਸੀਂ ਇੱਕ ਬਾਲਕ ਨੂੰ ਕੱਪੜੇ ਵਿੱਚ ਵਲੇਟਿਆ ਤੇ ਖੁਰਲੀ ਦੇ ਵਿੱਚ ਪਿਆ ਹੋਇਆ ਵੇਖੋਗੇ। ਤੋ ਗਏ, ਜਿੱਦਾਂ ਦੂਤਾਂ ਨੇ ਦੱਸਿਆ ਸੀ ਉਦਾਂ ਹੀ ਉਹਨਾਂ ਨੇ ਜਾ ਕੇ ਦੱਸਿਆ। ਉਹਨਾਂ ਨੇ ਜਾ ਕੇ ਪਿੰਡਾਂ ਦੇ ਵਿੱਚ ਖਬਰ ਫੈਲਾਈ ਵੀ ਸਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਹੈ। ਤੇ ਹੁਣ ਮੁਕਤੀ ਇਹ ਸ਼ਬਦ ਦੇ ਵਿੱਚ ਆ, ਮੁਕਤੀ ਇਸ ਨਾਂ ਦੇ ਵਿੱਚ ਆ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਤਾਂ ਕਿ ਤੁਸੀਂ ਸਹੀ ਬੰਦਗੀ ਕਰਕੇ, ਸਹੀ ਸ਼ਬਦ ਦੀ ਪਹਿਚਾਣ ਕਰਕੇ ਉਸ ਪਰਮੇਸ਼ਰ ਤੱਕ ਪਹੁੰਚ ਜਾਓ, ਕਿਉਂਕਿ ਇਹੀ ਪਰਮੇਸ਼ਰ ਤੱਕ ਪਹੁੰਚਣ ਦਾ ਇਹੀ ਰਾਹ ਆ ਸ਼ਬਦ। ਕਿਉਂਕਿ ਜਿਹਨੇ ਧਰਤੀ ਦੇ ਉੱਤੇ ਇੱਕ ਸਰੀਰ ਲਿਆ, ਸਰੀਰ ਲੈ ਕੇ ਉਹਨੇ ਸਾਨੂੰ, ਇਸੇ ਲਈ ਪਰਮੇਸ਼ਰ ਨੇ ਇੱਕ ਸਰੀਰ ਲਿਆ ਧਰਤੀ ਤੇ ਆਣ ਕੇ ਕਿ ਅਸੀਂ ਬਚਾਏ ਜਾ ਸਕੀਏ। ਸੋ ਪ੍ਰਭੂ ਬਚੋ, ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ, ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਯਿਸੂ ਮਸੀਹ ਦੇ ਨਾਂ 'ਚ ਮੰਗਦਾ, ਆਮੀਨ।